ਹੋਈ ਹੈ?
ਇਹ ਬਸ ਆ ਨਸ਼ੇ ਦੇ ਕਾਰਨ ਹੀ।
ਕਦੋਂ ਹੋਈ ਹੈ?
ਨਸ਼ੇ ਰਾਤ 7:30 ਵਜੇ। ਇਹ ਮਹੀਨਾ ਹੋ ਗਿਆ ਮੰਜੇ, ਇਹਨੇ ਟੀਕੇ ਲਾ ਲਾ ਕੇ ਨਾ ਆਪ ਦਾ ਆਪ ਗਾਲ ਲਿਆ ਸਭ। ਕੁਛ ਵੀ ਨਹੀਂ, ਵਿਆਹ ਹੋਇਆ, ਨਸ਼ੇ ਹੀ ਕਰੀ ਜਾਂਦਾ, ਘਰ ਬਰਬਾਦ ਕਰਤਾ। ਘਰ 'ਚ ਇੱਕ ਇੰਨੀ ਗਲਾਸੀ ਨਹੀਂ ਰਹਿਣ ਦਿੱਤੀ, ਕੱਖ ਨਹੀਂ ਰਹਿਣ। ਕਿੰਨੇ ਲੱਖੋਂ ਕਿਆਂ ਦੇ ਹੀ ਆ। ਇਹ ਰਾਤ ਇਹਦੀ ਹੋਈ ਆ, ਇਹਨਾਂ ਦੀ ਰਾਤ ਇਹ ਦੁਬਾਰਾ ਟੀਕਾ ਲਾ ਕੇ ਇਹ ਰਾਤ ਹੋਈ ਇਹਨਾਂ ਦੀ। ਇਹ ਬਿਮਾਰ ਵਾਹਵਾ ਚਿਰ ਦਾ ਮਹੀਨਾ ਹੋ ਗਿਆ ਟੀਕਿਆਂ ਦੀ ਕਾਰਨ ਹੀ। ਤੇ ਹਾਂਜੀ।
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ? ਕੀ ਮੰਗ ਕਰਦੇ ਹੋ?
ਕੀ ਮੰਗ ਤੁਹਾਨੂੰ ਦੱਸੀਏ, ਨਸ਼ਾ ਬੰਦ ਹੋਣਾ ਚਾਹੀਦਾ, ਬੱਚੇ ਬਚ ਜਾਣ।
ਦੇਖੋ, ਡੈੱਡ ਬੋਡੀ ਤੋਂ ਇੱਕ ਤਾਂ ਬੈੱਡ ਸੋਰ ਹੋਇਆ ਹੋਇਆ, ਇੱਕ ਦੀ ਲੱਤ ਗਲੀ ਹੋਈ ਹੈ। ਇਹ ਚੀਜ਼ਾਂ ਜਿਹੜੀ ਹੈਗੀਆਂ ਆਲਰੇਡੀ ਪੁਰਾਣੀ ਹੈ। ਇਹ ਤੇ ਇੱਕ ਦੀ ਵੀਡੀਓ ਜਿਹੜੀ ਸਾਲ ਦੀ ਆਈ ਹੋਈ ਹੈ ਵੀ ਉਹ ਬੰਦਾ ਵਿੱਚ ਲਿਖ ਰਿਹਾ ਵੀ ਮੈਂ ਬਿਮਾਰ ਆ, ਮੇਰਾ ਇਲਾਜ ਕਰਨ ਵਾਸਤੇ। ਜਿਹੜਾ ਹੈ ਤਿੰਨ ਵਾਰੀ ਦਾਖਲ ਹੋਇਆ, ਤਿੰਨ ਵਾਰੀ ਐਡਮਿਟ ਹੋਣ ਤੋਂ ਬਾਅਦ ਫਿਰ ਆ ਗਿਆ ਵੀ ਉਹਦੀ will power ਹੀ ਨਹੀਂ ਹੈਗੀ, ਆਪਣੀ will power ਨਹੀਂ ਹੈ। ਮੰਗ ਤੇ ਉਹਨਾਂ ਦੀ ਹੈਗੀ ਹੈ ਜੀ, ਕੋਈ ਸਾਨੂੰ ਫਾਈਨੈਂਸ਼ੀਅਲੀ ਮਦਦ ਮਿਲੇ। ਫਾਈਨੈਂਸ਼ੀਅਲੀ ਤਾਂ ਅਸੀਂ ਤਾਂ ਦੇ ਨਹੀਂ ਸਕਦੇ ਜੀ।
ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲੱਖੇ ਕੇ ਬਹਿਰਾਮ ਵਿੱਚ ਇੱਕ ਦਿਨ ਵਿੱਚ ਹੀ ਨਸ਼ੇ ਦੀ ਓਵਰਡੋਜ਼ ਨਾਲ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ 2 ਦਿਨ ਪਹਿਲਾਂ ਵੀ ਨਸ਼ੇ ਨਾਲੇ ਇੱਕ ਵਿਅਕਤੀ ਦੀ ਮੌਤ ਹੋਈ ਹੈ। ਕਦੇ ਪਿੰਡ ਦੇ ਅੱਧੇ ਤੋਂ ਵੱਧ ਘਰਾਂ ਵਿੱਚੋਂ ਨੌਜਵਾਨ ਲੜਕੇ ਭਾਰਤੀ ਸੈਨਾ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਵਿੱਚ ਲੱਗੇ ਹੋਏ ਸਨ। ਪਰ ਨਸ਼ੇ ਦੇ ਦਾਨਵ ਦਾ ਕਹਿਰ ਹੀ ਸਮਝ ਲਿਆ ਜਾਵੇ ਕਿ ਹੁਣ 2 ਦਿਨਾਂ ਅੰਦਰ 4ਘਰਾਂ ਵਿੱਚ ਸੱਥਰ ਵਿਛ ਗਏ। ਮਰਨ ਵਾਲੇ 20 ਸਾਲ ਤੋਂ 23 ਸਾਲ ਦੀ ਉਮਰ ਦੇ ਹਨ, ਜਿਨ੍ਹਾਂ ਦੇ ਸਰੀਰ ਦੇ ਅੰਗ ਨਸ਼ੇ ਨਾਲ ਗਲ ਚੁੱਕੇ ਸਨ। ਇਹਨਾਂ ਮਰਨ ਵਾਲਿਆਂ ਵਿੱਚ ਉਮੇਦ ਸਿੰਘ ਪੁੱਤਰ ਮੁਖਤਿਆਰ ਸਿੰਘ, ਰਮਨਦੀਪ ਸਿੰਘ ਪੁੱਤਰ ਬਚਿੱਤਰ ਸਿੰਘ ਅਤੇ ਰਣਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਸ਼ਾਮਿਲ ਹਨ, ਜਿਨ੍ਹਾਂ ਦੇ ਵਾਰਸਾਂ ਨੇ ਉਹਨਾਂ ਦੀਆਂ ਲਾਸ਼ਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਰੱਖ ਕੇ ਪ੍ਰਦਰਸ਼ਨ ਕੀਤਾ। ਮ੍ਰਿਤਕ ਰਣਦੀਪ ਸਿੰਘ ਆਪਣੇ ਬਿਮਾਰ ਮਾਂ-ਪਿਓ ਨੂੰ ਇਕੱਲਾ ਛੱਡ ਗਿਆ ਹੈ, ਜਦ ਕਿ ਉਮੇਦ ਸਿੰਘ ਦਾ ਪਿਓ ਫੌਜੀ ਸੀ ਅਤੇ ਉਸ ਦੀ ਮੌਤ ਹੋ ਗਈ। ਉਹ ਆਪਣੇ ਪਿੱਛੇ ਇੱਕ ਪਤਨੀ ਤੇ ਬੇਸਹਾਰਾ ਪੁੱਤਰ ਨੂੰ ਛੱਡ ਕੇ ਮਰ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਨਸ਼ਾ ਬੰਦ ਕਰਾਏ ਅਤੇ ਮ੍ਰਿਤਕਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਵੇ।
ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਲਿਖਾਏ ਬਿਆਨਾਂ ਤੇ ਕਾਰਵਾਈ ਕੀਤੀ ਜਾਵੇਗੀ, ਪਰ ਪੁਲਿਸ ਇਹਨਾਂ ਕੇਸਾਂ ਵਿੱਚ ਮੁਆਵਜ਼ੇ ਦਾ ਕੋਈ ਪ੍ਰਬੰਧ ਨਹੀਂ ਕਰ ਸਕਦੀ ਹੈ। ਭਾਵੇਂ ਪੁਲਿਸ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਇਹਨਾਂ ਮ੍ਰਿਤਕਾਂ ਵਿੱਚ ਦੋ ਬਿਮਾਰੀ ਨਾਲ ਮਰਨ ਵਾਲੇ ਵੀ ਹਨ, ਪਰ ਨਾਲ ਹੀ ਪੁਲਿਸ ਦਾ ਮੰਨਣਾ ਹੈ ਕਿ ਇਹਨਾਂ ਨੂੰ ਵਾਰ-ਵਾਰ ਨਸ਼ਾ ਛੱਡਣ ਲਈ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਪਰ ਇਹ ਫਿਰ ਨਸ਼ੇ ਦੀ ਦਲਦਲ ਵਿੱਚੋਂ ਨਹੀਂ ਨਿਕਲੇ। ਸਰਕਾਰ ਵੱਲੋਂ ਚਲਾਈ ਜ਼ੋਰਦਾਰ ਮੁਹਿੰਮ ਦੇ ਬਾਵਜੂਦ ਜਿੱਥੇ ਵੱਡੀ ਮਾਤਰਾ ਵਿੱਚ ਬਰਾਮਦਗੀ ਹੋ ਰਹੀ ਹੈ, ਉੱਥੇ ਜ਼ਮੀਨੀ ਪੱਧਰ ਇਸ ਦੇ ਕਾਰਗਰ ਸਿੱਟੇ ਨਹੀਂ ਨਿਕਲੇ। ਸਰਕਾਰ ਨੇ ਸੱਤਾ ਵਿੱਚ ਆਉਣ ਸਾਰ ਐਲਾਨ ਕੀਤਾ ਸੀ ਕਿ ਅਗਰ ਕਿਸੇ ਥਾਣੇ ਅਧੀਨ ਆਉਂਦੇ ਪਿੰਡ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਮੌਤ ਹੋ ਗਈ ਤਾਂ ਥਾਣਾ ਮੁਖੀ ਵਿਰੁੱਧ ਐਕਸ਼ਨ ਲਿਆ ਜਾਵੇਗਾ ਅਤੇ ਜ਼ਿਲ੍ਹਾ ਕਪਤਾਨ ਤੋਂ ਵੀ ਜਵਾਬ ਮੰਗਿਆ ਜਾਵੇਗਾ। ਜਿਸ ਕਰਕੇ ਨਸ਼ੇ ਦੀ ਓਵਰਡੋਜ਼ ਨਾਲ ਮਰਨ ਵਾਲਿਆਂ ਦੀ ਵੱਡੀ ਗਿਣਤੀ ਦੇ ਬਾਵਜੂਦ ਵਧੇਰੇ ਕੇਸਾਂ ਵਿੱਚ ਤੁਥਮੁੱਥ ਕਰ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਅਗਰ ਪਿਛਲੇ 3.5 ਸਾਲਾਂ ਵਿੱਚ ਨਸ਼ੇ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਬਾਰੇ ਸੱਚ ਜਾਣਨਾ ਚਾਹੁੰਦੀ ਹੈ ਤਾਂ ਨਸ਼ੇ ਵਿਰੁੱਧ ਬਣਾਈਆਂ ਪਿੰਡਾਂ ਅਤੇ ਸ਼ਹਿਰੀ ਵਾਰਡਾਂ ਵਿੱਚ ਕਮੇਟੀਆਂ ਤੋਂ ਹੀ ਇਸ ਦਾ ਸਰਵੇ ਕਰਾਇਆ ਜਾਵੇ। ਇਸ ਮਾਮਲੇ ਤੇ ਸਰਕਾਰ ਨੂੰ ਨਸ਼ੇ ਨਾਲ ਹੋਈਆਂ ਮੌਤਾਂ ਦੇ ਸਹੀ ਅੰਕੜੇ ਦਾ ਸ਼ੀਸ਼ਾ ਦਿਸ ਜਾਵੇਗਾ, ਜਿਹੜਾ ਸ਼ਾਇਦ ਸਰਕਾਰ ਵੱਲੋਂ ਬਾਕੀ ਰਹਿੰਦੇ ਸਾਲ ਦੀ ਮੁਹਿੰਮ ਵਿੱਚ ਕਾਰਗਰ ਸਾਬਤ ਹੋ ਸਕੇ।
ਇਹ ਮੇਰਾ ਭਤੀਜਾ ਸੀਗਾ, ਮੈਂ ਭੂਆ ਜੀ ਇਹਨਾਂ ਦੇ।
ਅੱਛਾ।
ਇਹ ਲੱਖੋ ਕੇ ਬਹਿਰਾਮ ਤੋਂ ਰਹਿਣ ਵਾਲੇ ਸਨ। ਰਣਦੀਪ ਸਿੰਘ ਨਾਂ, ਸਨ ਆਫ ਸੁਖਦੇਵ ਸਿੰਘ।
ਕਿਵੇਂ ਡੈਥ ਕਿਵੇਂ ਹੋਈ ਇਹਨਾਂ ਦੀ?
ਡੈਥ ਪਤਾ ਹੀ ਨਹੀਂ ਵੀਰ ਜੀ ਕੀ ਹੈ, ਰਾਤ ਨੂੰ ਲੈ ਕੇ ਆਏ ਕਿਸੇ ਤੋਂ, ਕੀ ਇਹਨੇ ਖਾਧਾ ਵਾ, ਬਸ ਪਾਣੀ ਪੀਤਾ ਤੇ ਘਬਰਾਹਟ ਹੋਣ ਲੱਗ ਗਈ, ਸਾਇਲੈਂਟ ਅਟੈਕ ਹੋ ਗਿਆ।
ਕੀ ਇਹ ਨਸ਼ਾ ਕਰਦੇ ਸੀਗੇ?
ਨਸ਼ਾ ਕਰਦੇ ਸੀ ਵੀਰ ਜੀ, ਸਾਨੂੰ ਨਹੀਂ ਪਤਾ ਕੀ ਨਸ਼ਾ ਲਿਆ ਕੀ ਨਹੀਂ ਲਿਆਉਂਦੇ ਸੀਗੇ।
ਇਹਨਾਂ ਨੂੰ ਕਦੀ ਐਡਮਿਟ ਵੀ ਕਰਾਇਆ ਸੀ?
ਕਦੇ ਐਡਮਿਟ ਕਰਵਾਇਆ ਸੀ, ਲੱਤ ਪੋਲੀਆ ਸੀਗਾ, ਉਸ ਤੋਂ ਉਹ ਅਸੀਂ ਆਪਰੇਸ਼ਨ ਕਰਾ ਕੇ ਇਹਨੂੰ ਤੋਰਨ ਲਾਤਾ ਸੀਗਾ ਵਧੀਆ।
ਕਿੰਨੀ ਉਮਰ ਹੈਗੀ ਇਹਨਾਂ ਦੀ?
ਉਮਰ ਇਹਦੀ 30 ਸਾਲ ਤੱਕ।
ਵਿਆਹੇ ਹੋਏ ਆ?
ਨਹੀਂ, ਅਨਮੈਰਿਡ ਆ।
ਤੇ ਘਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ?
ਘਰ ਦੇ ਵਿੱਚ ਇਹ 6 ਮੈਂਬਰ ਸੀਗੇ।
ਅੱਛਾ।
ਮਿਹਨਤ ਮਜ਼ਦੂਰੀ ਮਾਂ ਬਾਪ ਕਰਦੇ ਸੀ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਆ, ਗਰੀਬ ਪਰਿਵਾਰ ਆ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਮੇਰੇ ਭਰਾ ਭਰਜਾਈ ਦਾ ਵਡੇਪਾ ਨਾ ਰੁਲੇ, ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹਾਇਤਾ ਮਿਲੇ, ਸਰਕਾਰ ਦਵੇ ਇਹਨਾਂ ਨੂੰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ ਆ।
ਕੀ ਨਾਮ ਸੀ, ਕਿੱਥੋਂ ਰਹਿਣ ਵਾਲਾ ਸੀ?
ਇਹ ਲੱਖੋਕਿਆਂ ਦੇ ਰਹਿਣ ਵਾਲਾ, ਮੈਦ ਸਿੰਘ ਨਾਂ ਆ, ਪਿਤਾ ਦੇ ਨਾਮ ਮੁਖਤਿਆਰ ਸਿੰਘ, ਮਾਤਾ ਦੇ ਨਾਮ ਮਨਜੀਤ ਕੌਰ। ਤੇ ਇਹ ਮੇਰੀ ਭਤੀਜੀ, ਉਹ ਮੇਰਾ ਭਤੀਜਾ। ਭਰਾ ਮੇਰੇ ਦੀ ਡੈਥ ਬਹੁਤ ਚਿਰ ਦੀ ਹੋ ਗਈ, ਫੌਜੀ ਸੀਗਾ।
ਇਹ ਕਿੰਦੀ ਡੈਥ ਕਿੰਦੀ ਹੋਈ ਹੈ? ਤੁਹਾਡਾ ਕੋਣ ਲੱਗਦਾ ਸੀ?
ਮੇਰਾ ਭਤੀਜਾ ਹੈ।
ਅੱਛਾ, ਕਿਵੇਂ ਡੈਥ ਹੋਈ ਹੈ?
ਇਹ ਬਸ ਆ ਨਸ਼ੇ ਦੇ ਕਾਰਨ ਹੀ।
ਕਦੋਂ ਹੋਈ ਹੈ?
ਨਸ਼ੇ ਰਾਤ 7:30 ਵਜੇ।
ਇਹ ਮਹੀਨਾ ਹੋ ਗਿਆ ਮੰਜੇ, ਇਹਨੇ ਟੀਕੇ ਲਾ ਲਾ ਕੇ ਨਾ ਆਪਦਾ ਆਪ ਗਾਲ ਲਿਆ। ਸਭ ਲੱਤਾਂ ਗਲ ਗਈਆਂ, ਲੱਤਾਂ ਖਰਾਬ ਹੋ ਗਈਆਂ ਟੀਕੇ ਲਾ ਲਾ ਕੇ, ਬਹੁਤ ਲੱਤਾਂ ਖਰਾਬ ਹੋਈਆਂ ਪਈਆਂ ਨੇ। ਮਹੀਨਾ ਹੋ ਗਿਆ ਸਾਨੂੰ ਸਾਂਭਦਿਆਂ ਨੂੰ, ਮਹੀਨਾ ਹੋ ਗਿਆ ਮੈਂ ਸਰਾਣੇ ਬੈਠੀ ਨੂੰ।
ਇਹ ਕੀ ਕੰਮ ਕਰਦਾ ਸੀ? ਇਹਦਾ ਵਿਆਹ ਹੋਇਆ ਸੀ?
ਕੁਛ ਵੀ ਨਹੀਂ, ਵਿਆਹ ਹੋਇਆ, ਨਸ਼ੇ ਹੀ ਕਰੀ ਜਾਂਦਾ, ਘਰ ਬਰਬਾਦ ਕਰਤਾ। ਘਰ 'ਚ ਇੱਕ ਇੰਨੀ ਗਲਾਸੀ ਨਹੀਂ ਰਹਿਣ ਦਿੱਤੀ, ਕੱਖ ਨਹੀਂ ਰਹਿਣ ਦਿੱਤਾ।
ਬੱਚੇ ਵੀ ਹੈਗੇ ਸੀ ਇਹਦੇ?
ਬੱਚਾ ਇੱਕੋ ਲਟਕਾ ਆ ਸਾਲ ਕੁ ਦਾ।
ਤੇ ਇਹਦੀ ਵਾਈਫ?
ਵੈਫ ਵੀ ਉਹ ਨਾਲ ਹੀ ਹੈ, ਬੱਚਾ ਵੀ ਵੈਫ ਵੀ ਉਹਦੇ ਕੋਲ ਹੀ ਆ। ਘਰੇ ਕੁਛ ਨਹੀਂ, ਉਹ ਆਵੇ ਕਿ ਉਹ ਬਹੁਤ ਆਂਦੀ ਰਹੀ ਵੀ ਮੈਨੂੰ ਲੈ ਜਾ, ਇਹਨੇ ਨਹੀਂ ਲਿਆਂਦਾ। ਪੱਲੇ ਹੀ ਕੁਛ ਨਹੀਂ ਇਹਨੇ ਲਿਆਉਣਾ, ਸਾਫ ਕਿਤਨਾ ਲਿਆਂਦਾ ਹੀ ਨਹੀਂ ਗਾ ਉਹ।
ਇਹ ਜਿਹੜੀ ਜਿਹੜੀ ਮੌਤ ਹੋਈ ਹੈ ਤਿੰਨ ਜਣੇ, ਇਹ ਸਾਰੇ ਲੱਖੋਂ ਦੇ ਰਹਿਣ?
ਤਿੰਨੇ ਲੱਖੋਂ ਕਿਆਂ ਦੇ ਹੀ ਆ। ਇਹ ਰਾਤ ਇਹਦੀ ਹੋਈ ਆ, ਇਹਨਾਂ ਦੀ ਰਾਤ ਇਹ ਦੁਬਾਰਾ ਟੀਕਾ ਲਾ ਕੇ ਇਹ ਰਾਤ ਹੋਈ ਇਹਨਾਂ ਦੀ। ਇਹ ਬਿਮਾਰ ਵਾਹਵਾ ਚਿਰ ਦਾ, ਮਹੀਨਾ ਹੋ ਗਿਆ ਟੀਕਿਆਂ ਦੀ ਕਾਰਨ ਹੀ। ਤੇ ਇਹ ਹਾਂਜੀ,
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ? ਕੀ ਮੰਗ ਕਰਦੇ ਹੋ?
ਕੀ ਮੰਗ ਤੁਹਾਨੂੰ ਦੱਸ ਗਏ, ਨਸ਼ਾ ਬੰਦ ਹੋਣਾ ਚਾਹੀਦਾ, ਬੱਚੇ ਬਚ ਜਾਣ। ਸਰਕਾਰ ਦੀ ਮੰਗ ਹੈ ਬੱਚੇ ਗਾਂਹ ਠੀਕ ਰਹਿਣ। ਇਹਨਾਂ ਦੀ ਤੇ ਜੋ ਹੋ ਗਿਆ ਠੀਕ ਆ, ਬੱਚਿਆਂ ਦੀ ਅੱਗੇ ਬਾਤ ਠੀਕ ਰਹਿਣ।
ਅੱਗੇ ਦਾ ਸੁਧਾਰ ਹੋ ਜੇ, ਨਸ਼ਾ ਬੰਦ ਕਰਾ ਦੇਣ।
ਨਸ਼ਾ ਬੰਦ ਕਰਾ ਦਿਓ, ਬੱਚੇ ਗਾਂਹ ਅੱਗੇ ਪੀੜ੍ਹੀ ਸੁਧਰ ਜਾਵੇ ਬੱਚਿਆਂ ਦੀ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਪ੍ਰਕਾਸ਼ ਕੌਰ।
ਦੇਖੋ ਜੀ, ਇਹ ਤੇ ਡਾਕਟਰ ਸਾਹਿਬ ਵੀ ਦੱਸਣਗੇ ਕਿਸ ਚੀਜ਼ ਨਾਲ ਹੋਈ ਹੈ। ਮੈਂ ਆਪ ਤੇ ਨਹੀਂ ਦੱਸ ਸਕਦਾ ਵੀ, ਕਿਉਂਕਿ ਮੈਂ ਡੈੱਡ ਬੋਡੀ ਤੋਂ ਤਾਂ ਤੁਸੀਂ ਦੇਖੋ, ਡੈੱਡ ਬੋਡੀ ਤੋਂ ਇੱਕ ਤਾਂ ਬੈੱਡ ਸੋਰ ਹੋਇਆ ਹੋਇਆ, ਇੱਕ ਦੀ ਲੱਤ ਗਲੀ ਹੋਈ ਹੈ। ਇਹ ਚੀਜ਼ਾਂ ਜਿਹੜੀ ਹੈਗੀਆਂ ਆਲਰੇਡੀ ਪੁਰਾਣੀ ਹੈ। ਇਹ ਤੇ ਇੱਕ ਦੀ ਵੀਡੀਓ ਜਿਹੜੀ ਸਾਲ ਦੀ ਆਈ ਹੋਈ ਹੈ ਵੀ ਉਹ ਬੰਦਾ ਵਿੱਚ ਲਿਖ ਰਿਹਾ ਵੀ ਮੈਂ ਬਿਮਾਰ ਆ, ਮੇਰਾ ਇਲਾਜ ਕਰਨ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਇਹ ਤਾਂ ਹੁਣ ਬਾਕੀ ਪੋਸਟਮਾਰਟਮ ਡਾਕਟਰ ਸਾਹਿਬ ਕਰਾਵਾਂਗੇ, ਅਸੀਂ ਉਹ ਕਰਾਂਗੇ ਜੀ।
ਸਰ, ਜਾਣਕਾਰੀ ਮੁਤਾਬਕ ਪਤਾ ਲੱਗਾ ਕਿ ਟੈਬਲੇਟਸ ਲਈਆਂ ਸੀ ਇਹਨਾਂ ਨੇ ਨਸ਼ੇ ਦੀਆਂ, ਉਹਦੇ ਨਾਲ ਹੋਇਆ ਜੀ ਕੁਛ।
ਦੇਖੋ, ਜਾਣਕਾਰੀ ਮੁਤਾਬਕ ਇਹ ਵੀ ਅਸੀਂ ਇੱਥੇ ਖੜੇ ਆ, ਸਾਨੂੰ ਇਹ ਪਤਾ ਲੱਗਾ ਇੱਕ ਬੰਦਾ ਜਿਹੜਾ ਹੈ ਤਿੰਨ ਵਾਰੀ ਦਾਖਲ ਹੋਇਆ, ਤਿੰਨ ਵਾਰੀ ਐਡਮਿਟ ਹੋਣ ਤੋਂ ਬਾਅਦ ਫਿਰ ਆ ਗਿਆ ਵੀ ਉਹਦੀ will power ਹੀ ਨਹੀਂ ਹੈਗੀ, ਆਪਣੀ will power ਨਹੀਂ ਹੈ। ਹੁਣ ਇਹ ਚੀਜ਼ ਜਿਹੜੀ ਆਪਾਂ ਇੱਥੇ ਖੜੇ ਆ, ਸਾਨੂੰ ਵੀ ਅਫਸੋਸ ਹੈ ਵੀ ਜਿਸ ਦਾ ਪਰਿਵਾਰ ਜਿਹੜਾ ਜਾਂਦਾ, ਪਰ ਜਿਹੜੇ ਅਸੀਂ ਇੱਕ ਘੰਟੇ ਤੋਂ ਕਹਿੰਦੇ ਵੀ ਬਿਆਨ ਲਿਖਾਓ, ਕਿੱਥੋਂ ਦਵਾਈ ਲਈ ਹੈ, ਕਿੱਥੋਂ ਕੋਈ, ਪਰ ਕੋਈ ਲਿਖਾ ਹੀ ਨਹੀਂ ਰਿਹਾ। ਅਸੀਂ ਤਾਂ ਪਰਚਾ ਦੇਣ ਵਾਸਤੇ ਤਿਆਰ ਬੈਠੇ ਹਾਂ। ਜਿਹੜਾ ਵੀ ਕੋਈ ਮੁਲਜ਼ਮ ਹੋਗਾ, ਜਿਸ ਤੋਂ ਵੀ ਲੈ ਕੇ ਆਇਆ, ਉਹਦੇ ਖਿਲਾਫ ਪਰਚਾ ਦੇਣ ਨੂੰ ਤਿਆਰ ਬੈਠੇ ਹਾਂ, ਪਰ ਕੋਈ ਲਿਖਾ ਨਹੀਂ ਰਿਹਾ।
ਸਰ, ਜਿਹੜਾ ਧਰਨਾ ਲਗਾਇਆ, ਕੀ ਮੰਗ ਕੀ ਕਰ ਰਹੇ ਆ ਜੀ ਪਰਿਵਾਰ ਵਾਲੇ?
ਮੰਗ ਤੇ ਉਹਨਾਂ ਦੀ ਹੈਗੀ ਹੈ ਜੀ, ਕੋਈ ਸਾਨੂੰ ਫਾਈਨੈਂਸ਼ੀਅਲੀ ਮਦਦ ਮਿਲੇ। ਫਾਈਨੈਂਸ਼ੀਅਲੀ ਤਾਂ ਅਸੀਂ ਤਾਂ ਦੇ ਨਹੀਂ ਸਕਦੇ ਜੀ। ਇਹ ਦੇਖੋ, ਗੌਰਮੈਂਟ ਦੀ ਨਸ਼ਿਆਂ ਦੇ ਵਿੱਚ ਹੈਗੀ ਹੈ ਵੀ ਫ੍ਰੀ ਇਲਾਜ ਕਰ ਰਹੇ ਨੇ। ਅਸੀਂ ਰੋਜ਼ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਤੁਸੀਂ ਆਓ, ਦਾਖਲ ਅਸੀਂ ਕਰਾਉਂਦੇ ਹਾਂ, ਫ੍ਰੀ ਆਫ ਕਾਸਟ ਦਵਾਈ ਦੇ ਰਹੇ ਹਾਂ, ਗੌਰਮੈਂਟ ਦੇ ਰਹੀ ਹੈ। ਉਸ ਤੋਂ ਬਾਅਦ ਥੋੜ੍ਹੀ ਕੁਛ ਕਰ ਸਕਦੀ ਹੈ। ਇਹ ਤੇ will power ਆਪਣੀ ਕਰਨੀ ਪੈਂਦੀ ਤੁਹਾਨੂੰ।
ਸਰ, ਇਹ ਤਿੰਨੋਂ ਨੌਜਵਾਨ ਇੱਕੋ ਪਿੰਡ ਦੇ ਸੀਗੇ?
ਇਹ ਇੱਕੋ ਪਿੰਡ ਦੇ ਨੇ ਨੌਜਵਾਨ, ਤੇ ਹੁਣ ਤੁਸੀਂ ਉਮਰ ਤੇ ਦੇਖਾਂਗੇ ਕਿੰਨੀ ਹੈ ਜੀ, ਅਜੇ ਮੈਨੂੰ ਪਤਾ ਨਹੀਂ ਲੱਗੀ।